ਨਿਰਭੈ ਨਹੀਂ ਜਾਂਦਾ ਬਾ, ਠੀਕ ਆ। ਕਿਵੇਂ ਨਿਰਭੈ ਬਾਈ? ਬਾਈ ਸਤਿ ਸ੍ਰੀ ਅਕਾਲ। ਹੋਰ ਸੁਣਾਓ ਬਾਈ, ਕਿਵੇਂ ਵੀਰੇ? ਸਤਿ ਸ੍ਰੀ ਅਕਾਲ। ਹੋਰ ਵੀਰੇ ਕੀ ਹਾਲ ਹੈ? ਠੀਕ ਆ। ਮੇਰੇ ਯਾਰ ਹੱਥ ਕਾਲੇ ਹੋਏ ਪਏ ਅੱਜ। ਉਹ ਮੈਂ ਇੱਕ ਇੱਟ ਜੀ ਸੀਗੀ, ਉਹਨੂੰ ਹੱਥ ਲਾ ਲਿਆ, ਹੱਥ ਕਾਲੇ ਹੋ ਗਏ। ਹਾਂ ਓਏ ਪ੍ਰੀਤ ਓਏ, ਓਏ ਸਵਰਾਜ ਵਾਲਿਆਂ ਦੇ ਸਾਰਿਆਂ ਨੂੰ ਬਾਹਲਾ ਇਕੱਠ। ਹਾਂ ਓਏ, ਅਜੇ ਸ਼ੁਰੂ ਹੀ ਹੋਇਆ ਕੰਮ ਸਵਰਾਜ ਦਾ। ਹੁਣ ਤਾਂ ਮਹਿੰਦਰਾ ਤੇ ਸਵਰਾਜ ਇੱਕ ਹੀ ਆ।
ਇਕੱਠਿਆਂ ਦੀ ਸਟਾਲ ਆ।
ਤੇ ਅੱਛਾ ਇਕੱਠਿਆਂ ਦੀ। ਹਾਂ, ਪਰ ਸਵਰਾਜ ਦੇ ਵਾਕਈ ਜਮਾ ਰਿਕਾਰਡ ਤੋੜ ਇਕੱਠ। ਜਾ ਕੇ ਪਹਿਲਾਂ ਤਾਂ ਹੱਥ ਧੋਣੇ। ਆ ਜਾ, ਦੇਖ ਰੌਣਕਾਂ ਏ। ਉਹ ਮੈਨੂੰ ਪਤਾ ਕੀ ਲੱਗਦਾ ਸੀ, ਮੈਂ ਕਹਿਣਾ ਦੂਜੇ ਦਿਨ ਮੇਲਾ ਬਾਹਲਾ ਵਧੀਆ ਨਹੀਂ ਹੋਣਾ, ਗੰਦ ਬਹੁਤ ਪੈ ਗਿਆ ਹੋਊ, ਪਰ ਇਹਨਾਂ ਨੇ ਆਥਣੇ ਕੱਲ ਸਫਾਈ ਕਰਤੀ ਇਹਦੀ। ਹੈਂ, ਇਕੱਠ ਤਾਂ ਬਾਹਲਾ ਹੋਣਾ, ਬਿੰਦਕ ਨੂੰ ਤਾਂ ਦੇਖੀ ਜਾਈ ਕਿੰਨਾ ਹੋ ਜਾਣਾ। ਹੈਂ, ਗੱਡੀਆਂ ਦਾ ਖੜਾਉਣ ਵਾਲਾ ਕੋਈ ਕੰਮ ਹੀ ਹੈ ਨਹੀਂ। ਉਹ ਦਿਨ ਯਾਰ ਉਹ ਆ ਗੱਲ ਯਾਰ, ਇੰਨੇ ਦਿਨ। ਬਾਈ ਸਤਿ ਸ੍ਰੀ ਅਕਾਲ ਬਾਈ, ਹੋਰ ਕਿਵੇਂ? ਇੰਨੇ ਦਿਨ ਕੰਟਰੋਲ ਕਰਨਾ ਬਹੁਤ ਔਖਾ। ਇੰਨੇ ਦਿਨਾਂ 'ਚ ਆ ਕੰਪਨੀਆਂ ਵਾਲਿਆਂ ਦੀਆਂ ਵੀ ਲਾਟਾਂ ਨਿਕਲ ਜਾਣਗੀਆਂ, ਖਰਚਾ ਵੀ ਬਹੁਤ ਹੋ ਜਾਂਦਾ। ਇਹ ਦਿਨਾਂ 'ਚ ਕਿਹੜਾ ਕੰਪਨੀਆਂ ਨੇ ਕੁਛ ਬਚਾਉਣਾ।
ਬਹੁਤ ਬਹੁਤ ਧੰਨਵਾਦ। ਸਾਹਮਣੇ ਸੇਖੋਂ ਤਰਪਾਲ ਜਨਰੇਟਰ
ਐਡਾ ਬਚਤ ਨਹੀਂ ਕਰਦੇ ਇਹ। ਆ ਗਏ ਭਰਾਵਾ, ਇੱਥੇ ਆ ਗਏ। ਆ ਜਾ।
ਹਾਂਜੀ, Agri Brand of GSA Industries India Private Limited। ਕਿਸੇ ਵੀ ਕਿਸਾਨ ਭਰਾ ਕੋਲ ਪੰਮੀ ਗ੍ਰੀਨਲੈਂਡ ਦੀ ਕੋਈ ਵੀ ਮਸ਼ੀਨ ਚੱਲ ਰਹੀ ਹੈ, ਸਟਾਲ ਤੇ ਪਹੁੰਚੋ ਜੀ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਣਾ ਜੀ।
ਲੈ ਵੀ ਆਹ ਸੱਜਣੋ, ਉਹ ਮਿਹਨਤੀ ਸਟਾਫ ਆ ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਇਹ ਮੇਲਾ ਵੇਖਿਆ ਤੇ ਮੇਲਾ ਮੇਲਾ ਬਣਿਆ। ਫਿਰ ਗਿਆਨ ਗੋਸ਼ਟੀ ਹੋਈ ਬਾਈ ਜਗਵਿੰਦਰ ਸਿੰਘ ਜੋਧੇ ਹੋਣਾਂ ਦੇ ਨਾਲ, ਬਹੁਤ ਗੱਲਾਂ ਬਾਤਾਂ ਹੋਈਆਂ ਸੱਜਣੋ, ਬਹੁਤ ਮੁਹੱਬਤ ਮਿਲਿਆ। ਕਾਹਨੂੰ ਗੱਲਾਂ ਬਾਤਾਂ ਕਰਦੇ। ਹੁਣ ਤੁਹਾਨੂੰ ਲੱਗਦਾ ਹੋਊ ਮੇਰੀ ਡਿਊਟੀ ਕੀ ਸੀ। ਮੇਰੀ ਡਿਊਟੀ ਸੀ ਸੱਜਣਾਂ ਨੂੰ ਮਿਲਣਾ, ਹੋਰ ਮੇਰਾ ਕੰਮ ਉੱਥੇ ਕੋਈ ਨਹੀਂ ਸੀ। ਬਸ ਮੈਂ ਖੜ੍ਹਾ ਸੀ ਐਂ ਬਾਈ ਸੇਵ ਕਰਗਿਆਂ ਨੂੰ ਬਸ ਮਿਲਿਆ, ਸਾਰੀ ਦਿਹਾੜੀ ਚੌੜ ਕੀਤੀ, ਗੱਲਾਂ ਕੀਤੀਆਂ। ਬਾਈ ਜੱਗੀ ਸਰਪੰਚ ਵਰਗੇ ਸੱਜਣ ਆਏ ਤੇ ਇੱਕ ਸੱਜਣ ਤੁਹਾਨੂੰ ਮੇਰੇ ਨਾਲ ਖੜਾ ਨਜ਼ਰ ਆਊਗਾ। ਆਹ ਸੱਜਣ ਸੱਜਣੋ ਮੌਸਮ ਦੀ ਵੈਦਰ ਚੈਨਲ ਵਾਲਾ। ਉਹ ਭਰਾਵੋ, ਉਹ ਬੰਦੇ ਕੋਲੇ ਇਕੱਲੀ ਮੌਸਮ ਦੀ ਜਾਣਕਾਰੀ ਨਹੀਂ ਹੁੰਦੀ ਓਏ ਸੱਜਣੋ, ਦੁਨੀਆ ਦੀ ਜਾਣਕਾਰੀ ਆ ਉਹ ਸੱਜਣ ਕੋਲੇ। ਸਾਰੀ ਦਿਹਾੜੀ ਸੱਜਣੋ ਮੇਲੇ ਦੇ ਵਿੱਚ ਰੌਣਕਾਂ, ਓਏ ਹੋਏ ਹੋਏ ਹੋਏ, ਵਾਕਈ ਮੇਲਾ ਮੇਲਾ ਹੁੰਦਾ। ਬੜੇ ਸੱਜਣਾਂ ਨਾਲ ਮੇਲ ਕਰਾਏ ਮੇਲੇ ਨਾਲ। ਆਹ ਤਾਂ ਮੈਂ ਵੀਡੀਓ ਤੇਜ਼ ਕਰਕੇ ਕੱਟ ਕੇ ਕਲਿੱਪਾਂ ਕਲੁੱਪਾਂ ਲਾਤੀਆਂ। ਤੇ ਇੱਕ ਗੱਲ ਤੁਸੀਂ ਹੋਰ ਦੇਖੋ, ਪੰਮੀ ਵਾਲਿਆਂ ਦੇ ਸੰਦਾਂ ਨੂੰ ਲੋਕ ਪੈਂਦੇ ਵੇਖੋ ਤੁਸੀਂ, ਇਹ ਦੇਖੋ ਵੀ ਇਨਕੁਆਰੀ ਦੇਖੋ ਯਾਰ, ਬੁਕਿੰਗ ਦੇਖੋ ਯਾਰ। ਯਾਰ ਸੰਦ ਐਂ ਵੰਡੀ ਜਾਂਦੇ ਸੀ ਯਾਰ, ਜਿਵੇਂ ਨਾ ਪੁੱਛਾਂ ਵਾਲੇ ਮੁੰਡੇ ਨਹੀਂ ਵੰਡਦੇ ਹੁੰਦੇ ਵੀ ਹਾਂ ਬੀਬੀ ਦੱਸ ਕੀ ਡਿੱਕਾ, ਉਹ ਕਹਿੰਦੀ ਬੁੱਤ ਨਹੀਂ ਹੁੰਦਾ, ਚੱਕ ਬੀਬੀ ਪੁੱਤਰ, ਹਰੇਕ ਨੂੰ ਹੀ ਦੇਈ ਜਾਂਦੇ ਹੁੰਦੇ ਆ, ਐਂ ਵੰਡੀ ਜਾਂਦੇ ਸੀ। ਬਸ ਜਿਹੜਾ ਆ ਗਿਆ ਸੱਜਣੋਂ ਖਾਲੀ ਮੋੜਿਆ ਹੀ ਨਹੀਂ ਯਾਰ। ਗੱਲ ਮੁਕਾ ਦਿਓ ਯਾਰ, ਹੋਰ ਗੱਲਾਂ ਦੀਆਂ ਗੱਲਾਂ। ਜਿਹੜਾ ਬੰਦਾ ਲੁਧਿਆਣੇ ਸ਼ਹਿਰ ਦੇ ਵਿੱਚੋਂ ਗੰਢੇ ਲੈਣ ਆਇਆ ਨਾ ਤੇ ਉਹ ਮੇਲਾ ਘੁੰਮਣ ਆ ਗਿਆ ਤੇ ਉਹਨੂੰ ਹੋ ਸਕਦਾ ਰੂਟਾਵੇਟਰ ਦੇ ਕੇ ਤੋਰਤਾ ਹੋਵੇ, ਕਿਉਂਕਿ ਚੀਜ਼, ਡੀਲ, ਗਾਰੰਟੀ, ਬਿਲਡ ਕੁਆਲਿਟੀ, ਸੁਨੱਖ ਪੁਣਾ ਸੰਦ ਦਾ ਲੋਕਾਂ ਨੂੰ ਯਾਰ ਜਦੋਂ ਮੱਲੋ ਮੱਲੀ ਜਿਹੜਾ ਟੈਂਟ ਦੇ ਅੰਦਰ ਵੜ ਗਿਆ ਉਹਨੂੰ ਪਸੰਦ ਆ ਹੀ ਜਾਂਦਾ ਸੀ। ਅਗਲਾ ਆਂਹਦਾ ਯਾਰ ਆਹ ਹੀ ਲੈਣਾ। ਇਹ ਮੈਂ ਇਹਨਾਂ ਦੀ ਟੀਮ ਦੀ, ਮੈਂ ਤੁਹਾਨੂੰ ਤਾਂ ਮੂਹਰੇ ਉਹ ਟੀਮ ਦਿਖਾਈ ਵੀ ਜਿਹੜਾ ਬੰਦਾ ਬਹਾ ਲਿਆ ਛਤਰੀ ਦੇ ਥੱਲੇ, ਠੰਡਾ ਪਾਣੀ ਲਿਆ ਪਿਆ ਤੇ ਫੇਰ ਉਹਨੂੰ ਵਾੜ ਲਿਆ ਟੈਂਟ 'ਚ, ਬਸ ਉਹਨੂੰ ਲਦਾ ਕੇ ਹੀ ਤੋਰਿਆ ਸੰਦ। ਫਿਰ ਐਂ ਨਹੀਂ ਗੱਲ ਬਈ ਡਿਸਕਾਊਂਟ ਡਿਸਕੂੰਟ ਯਾਰ ਖੁੱਲ੍ਹੇ ਸੀ ਯਾਰ, ਕੰਪਨੀ ਨੇ ਇਹਨਾਂ ਦਿਨਾਂ ਦੇ ਵਿੱਚ ਕਮਾਇਆ ਨਹੀਂ ਕੁਛ। ਜੇ ਤੁਸੀਂ ਕਹੋਗੇ ਕਿ ਇਹਨਾਂ ਨੇ ਪੈਸੇ ਕਮਾਏ ਆ, ਇਹ ਦਿਨਾਂ ਦੇ ਵਿੱਚ ਕੰਪਨੀਆਂ ਖਰਚਾ ਕਰਨ ਆਉਂਦੀਆਂ ਅਸਲ ਦੇ ਵਿੱਚ, ਤਾਂ ਕਰਕੇ ਲੋਕ ਮੇਲੇ ਨੂੰ ਉਡੀਕਦੇ ਹੁੰਦੇ। ਅਗਲਾ ਆਂਹਦਾ ਯਾਰ ਮੇਲਾ ਆ ਜਾਣ ਦਿਓ, ਮੇਲੇ ਤੋਂ ਸੰਦ ਲਵਾਂਗੇ। ਬਹੁਤ ਸਾਰੀਆਂ ਗੱਲਾਂ ਮੇਲਿਆਂ 'ਤੇ ਜਾ ਕੇ ਵਿਚਰ ਕੇ ਕਲੀਅਰ ਹੁੰਦੀਆਂ। ਉਹ ਟੋਕਰੇ ਜਿੱਡਾ ਦਿਲ ਕੱਢ ਲਿਆ ਮਾਲਕਾਂ ਨੇ, ਕਹਿੰਦੇ ਧੱਕੀ ਤੁਰੇ ਯਾਰ, ਜਿਹੜਾ ਬੰਦਾ ਆ ਜੇ ਉਹਨੂੰ ਖੁਸ਼ ਕਰੀ ਤੁਰੇ ਜਾਣਾ, ਨਾਰਾਜ਼ ਹੋ ਕੇ ਮੁੜਨ ਹੀ ਨਹੀਂ ਦੇਣਾ। ਤੇ ਦਿੱਤਾ ਵੀ ਨਹੀਂ ਮੁੜਨ ਯਾਰ। ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਤੇਰੇ ਦੀ ਲੈ ਤੇਰੇ ਦੀ ਕੰਮ ਐਂ ਚੱਲੀ ਗਿਆ, ਬੁਕਿੰਗਾਂ ਹੋਈ ਗਈਆਂ ਸੱਜਣੋ, ਸੰਦ ਪਵਾਈ ਗਏ, ਚੁਕਾਈ ਗਏ, ਲਦਾਈ ਗਏ। ਯਾਰ ਇਹ ਕੰਪਨੀ ਐਡੀ ਵੱਡੀ ਬਣ ਕਿਵੇਂ ਗਈ? ਛੋਟੀ ਜਿਹੀ ਕੰਪਨੀ ਸੀ, ਐਡੀ ਵੱਡੀ ਕਿਵੇਂ ਬਣ ਗਈ? ਕੋਈ ਤਾਂ ਗੱਲ ਹੁੰਦੀ ਆ ਨਾ। ਦੱਸਾਂਗੇ ਕਿਸੇ ਦਿਨ, ਪਲਾਂਟ ਦਾ ਵਿਜ਼ਿਟ ਕਰਾਵਾਂਗੇ। ਜਾਣਕਾਰੀ ਚਾਹੀਦੀ ਹੈ ਫੋਨ ਕਰ ਲਿਓ ਬਾਈ ਹੁਣਾਂ ਨੂੰ।